ਪੁਆਇੰਟ ਰੇਡਰ ਦਾ। ਹਜੇ ਤੇ ਜਦੋਂ ਸਮਾਂ ਹੋਊਗਾ ਨੌ ਭਲਵਾਨਾ ਦੱਸਿਆ ਜਾਊਗਾ ਪ੍ਰਬੰਧਕਾਂ ਵੱਲੋਂ, ਨਾਲ ਹੀ ਅਫੀਸ਼ੀਅਲਾਂ ਵੱਲੋਂ ਇਹ ਦੱਸਿਆ ਜਾਣਾ ਵੀ ਕੌਣ ਜੇਤੂ ਰਿਹਾ। ਮੇਰੇ ਵੀਰੋ, ਮਹਿਰਾਜ ਦੀ ਧਰਤੀ ਹੈ। 15.5 16। ਲਓ, ਜੱਸਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਜੱਸਾ ਭਾਓ ਜੱਸਿਆ ਨਹੀਂ ਰਿਸਾ। ਅਗਲੀ ਰੇਡ ਕਹਿੰਦੇ ਨੌਜਵਾਨ ਸ਼ੀਰਾ ਬਾਲਿਆਂ ਵਾਲੀ ਪਿੰਡ ਦਾ ਮੇਰੇ ਵੀਰੋ ਪਾਉਣ ਦੇ ਲਈ ਨੌਜਵਾਨ ਵਾਧਾ ਹੋਇਆ ਸ਼ੀਰਾ ਬਾਲਿਆਂ ਵਾਲੀ ਪਿੰਡ ਦਾ ਇਸ ਵੇਲੇ।
ਉਧਰਲੇ ਪਾਸੇ ਕਹਿੰਦੇ ਕੌਡੀ ਦਾ ਮਹਾ ਮੁਕਾਬਲਾ ਚੱਲੀ ਜਾਂਦਾ ਹੈ। ਉਹ ਕੌਡੀ ਦਾ ਮਹਾ ਮੁਕਾਬਲਾ ਚੱਲੀ ਜਾਂਦਾ ਹੈ। ਐਨ ਲੋਕੀ ਯਾਰ ਆਹ ਕੀ ਬਣ ਗਿਆ ਵੀਰੇ ਦੱਸਿਓ।
ਇੱਕ ਮਿੰਟ ਪਲੀਜ਼, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੇਟ ਕਰਿਓ।
ਕਹਿੰਦਾ ਹਨੇਰੇ ਨੇ ਮੱਤ ਮਾਰਤੀ ਭਾਈ ਜੀ ਤੇ ਮੈਂ ਡਿੱਗ ਪਈ।
ਹੈਲੋ, ਮੈਚ ਸਮਾਪਤ ਹੋ ਚੁੱਕਿਆ ਹੈ। ਮੈਚ ਤੇ 14.5 15 ਹੀ ਸੀ, ਇਸ ਕਰਕੇ ਚੌਕਿਆਂ ਦੀ ਟੀਮ ਜੇਤੂ ਹੈ ਜੀ।
ਭਾਈ ਜੀ, 14.5 ਦੇ 15 ਪੁਆਇੰਟ ਬੋਲੇ ਨੇ। ਮੈਂ ਬੇਨਤੀ ਕਰਦਾ, ਬੋਲ ਕੇ ਖੜਾਇਆ ਜੀ।
ਪਹਿਲਾਂ ਬੋਲ ਕੇ ਖੜਾਇਆ, ਪਰ ਪਲੀਜ਼ ਜਦੋਂ ਹੋ ਗਏ ਤੁਸੀਂ ਬੋਲਦੇ ਕਿਉਂ ਨਹੀਂ?
ਪਲੀਜ਼ ਬੇਨਤੀ ਹੈ। ਕੋਚ ਸਾਹਿਬ ਕਿੱਥੇ ਹੈ ਜੀ?
ਮੈਚ ਵਧੀਆ ਲੱਗਿਆ।